ਪਿਆਰੇ ਵੀਰੋ, ਸਵਾਗਤ ਹੈ ਤੁਹਾਡਾ Adrishyam(ਪੰਜਾਬੀ) ਤੇ। ਸੋ ਅੱਜ ਆਪਾਂ ਵੀਰੋ ਗੱਲ ਕਰਾਂਗੇ ਦੁਨੀਆ ਭਰ ਦੇ ਵਿੱਚ ਮਿਲਣ ਵਾਲੀਆਂ ਟਨਲਸ ਦੇ ਬਾਰੇ, ਕੇਵਸ ਦੇ ਬਾਰੇ। ਬਹੁਤ ਸਾਰੀਆਂ ਜਿਹੜੀਆਂ ਵਰਲਡ ਵਾਰ ਦੇ ਟਾਈਮ ਦੀਆਂ ਜਾਂ ਪੁਰਾਤਨ ਸੱਭਿਅਤਾਵਾਂ ਦੀਆਂ ਪੁਰਾਣੀਆਂ ਜਿਹੜੀਆਂ ਨੇ, ਫਰਕ ਵੀਰੋ ਸਮਝੋ, ਜਿਹੜੀਆਂ ਤਾਂ ਪੁਰਾਣੀਆਂ ਬਣੀਆਂ ਹੋਈਆਂ ਨੇ, ਕੁਦਰਤ ਵੱਲੋਂ ਬਣੀਆਂ ਹੋਈਆਂ ਜਾਂ ਪਹਾੜ ਖਿਸਕਣ ਨਾਲ ਬਣੀਆਂ ਹੋਈਆਂ, ਜੋ ਭੁਚਾਲਾਂ ਨਾਲ ਬਣੀਆਂ ਹੋਈਆਂ, ਉਹਨਾਂ ਨੂੰ ਤਾਂ ਕਹਿੰਦੇ ਨੇ ਐਂਸ਼ੀਅੰਟ ਕੇਵਸ। ਜਿਵੇਂ ਸੂਨਡੋਂਗ ਕੇਵ ਹੈ, ਹਨਾ, ਵੀਅਤਨਾਮ ਦੇ ਵਿੱਚ ਹੈ ਜਿਹੜੀ, ਤੇ ਉਹ ਜਿਹੜੀ ਸੁਨਡੋਂਗ ਕੇਵ ਬਹੁਤ ਮਸ਼ਹੂਰ ਹੈ, ਉਹਦੇ ਅੰਦਰ ਕੈਮਰੇ ਵੀ ਛੱਡੇ ਰਿਸਰਚਰਸ ਨੇ। ਉਹ ਐਸੀ ਹੈ ਕਿ ਵੀ ਉਹ ਜਿਵੇਂ ਬਹੁਤ ਹੀ ਜ਼ਿਆਦਾ ਵੱਡੀ, ਜਿਵੇਂ ਆਪਾਂ ਲਗਾ ਲਈਏ ਵੀ ਆਪਣੇ 500-700 ਘਰਾਂ ਜਿੰਨੇ ਸਾਈਜ਼ ਦੀ, ਉਹਦੇ ਉੱਪਰ ਜਿਹੜੀ ਕੇਵ ਦੀ ਮਤਲਬ ਛੱਤ ਵੀ ਹੈ, ਉਹਦੇ ਅੰਦਰ ਇੰਨੀ ਲਾਈਟ ਹੈ, ਲਾਈਟ ਸੋਰਸ ਨੇ, ਉਹਦੇ ਅੰਦਰ ਬਨਸਪਤੀ ਹੈ, ਵੈਜੀਟੇਸ਼ਨ ਹੈ, ਬਹੁਤ ਸਾਰੇ ਦਰਖਤ ਨੇ, ਬਹੁਤ ਸਾਰੇ ਝਰਨੇ ਨੇ, ਦਰਿਆ ਟਾਈਪ ਚੀਜ਼ਾਂ ਨੇ, ਸਮੁੰਦਰ ਦੇ ਨਾਲੇ ਜੇ ਵੀ ਵਹਿੰਦੇ ਨੇ, ਉਹਦੇ ਵਿੱਚ ਅਜੀਬੋ-ਗਰੀਬ ਰੁੱਖ ਨੇ ਜਿਨ੍ਹਾਂ ਤੇ ਬਹੁਤ ਅਜੀਬੋ-ਗਰੀਬ ਅਲੱਗ ਸਾਈਜ਼ ਦੇ ਸਾਡੇ ਨਾਲੋਂ ਇਹੋ ਜਿਹੇ ਫਰੂਟਸ ਹੁੰਦੇ ਨੇ ਜਿਹੜੇ ਕਿਸੇ ਨੇ ਦੇਖੇ ਨਹੀਂ, ਇਹੋ ਜਿਹੀ ਵੈਜੀਟੇਸ਼ਨ ਹੈ, ਇਹੋ ਜਿਹੇ ਪੰਛੀ ਨੇ ਉਹਦੇ ਅੰਦਰ, ਐਸੀ ਐਨਰਜੀ ਹੈ ਉਹਦੇ ਅੰਦਰ ਯੈਲੋਇਸ਼ ਜਿਹੇ ਕਲਰ ਦੀ, ਲਾਈਟ ਯੈਲੋਇਸ਼ ਜੀ ਜਾਂ ਇੱਕ ਕੇਵ ਕੁਛ, ਮਤਲਬ ਇਹ ਐਂਸ਼ੀਅੰਟ ਕੇਵਸ ਬਾਰੇ ਦੱਸ ਰਿਹਾ ਮੈਂ। ਤਾਂ ਟਨਲਸ ਵੀ ਬਹੁਤ ਸਾਰੀਆਂ ਨੇ ਜਿਹੜੀਆਂ ਵਰਲਡ ਵਾਰ ਤੋਂ ਪਹਿਲਾਂ ਦੀਆਂ, ਫਸਟ ਵਰਲਡ ਵਾਰ ਤੋਂ ਪਹਿਲਾਂ ਦੀਆਂ ਜਾਂ ਕਿਸੇ ਹੋਰ ਨੇ ਗੁਪਤ ਤਰੀਕੇ ਦੇ ਨਾਲ, ਜਿਵੇਂ ਹਮਾਸ ਦੀਆਂ ਟਨਲਸ ਆਪਾਂ ਸੁਣਦੇ ਹਾਂ। ਇਸ ਤੋਂ ਪਹਿਲਾਂ ਜਿਹੜਾ ਵੀਅਤਨਾਮ ਯੁੱਧ ਹੋਇਆ ਸੀਗਾ, ਅਮਰੀਕਨਾਂ ਨੂੰ ਵੀਅਤਨਾਮੀਜ਼ ਨੇ ਹਰਾਤਾ ਸੀਗਾ ਉਹ ਟਨਲਸ ਦੇ ਕਰਕੇ। ਉਹ ਇਹਨਾਂ ਨੇ ਇਹ ਐਸੇ ਢੰਗ ਦੀਆਂ ਪੱਟੀਆਂ ਹੋਈਆਂ ਸੀਗੀਆਂ ਉਹ ਵੀ ਜਿਵੇਂ ਆਪਾਂ ਹੁਣ ਸੁਣਦੇ ਹਾਂ ਵੀ ਇਜ਼ਰਾਈਲ ਦੀ ਆਰਮੀ ਉਹਦੇ ਸਮੁੰਦਰ ਦਾ ਪਾਣੀ ਛੱਡ ਦੂਗੀ, ਕਿੰਨੀ ਦੇਰ 1.5-2 ਸਾਲ ਪਹਿਲਾਂ ਸੁਣਦੇ ਹੁੰਦੇ, ਅਜੇ ਤੱਕ ਪਾਣੀ ਨਹੀਂ ਛੱਡਿਆ ਗਿਆ ਜਾਂ ਸਮੁੰਦਰ 'ਚ ਪਾਣੀ ਘੱਟ ਪੈ ਗਿਆ। ਉਹ ਬਈ ਜਿਨ੍ਹਾਂ ਨੇ ਉਹ ਬਣਾਈਆਂ ਨੇ ਨਾ, ਉਹਨਾਂ ਨੇ ਉਹ ਪਹਿਲਾਂ ਹੀ ਸਾਰੇ ਸਿਸਟਮ ਸੋਚ ਸਮਝ ਕੇ ਬਣਾਈਆਂ ਹੋਈਆਂ ਨੇ। ਉਹਦੇ 'ਚ ਕੋਈ ਇਲੈਕਟ੍ਰੋਨਿਕ ਸਿਸਟਮ ਨਹੀਂ ਲਾਏ ਹੋਏ ਉਹਨਾਂ ਨੇ। ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਗੁਪਤ, ਇਹਨਾਂ ਚੀਜ਼ਾਂ ਤੋਂ ਪ੍ਰੂਫ ਰੱਖੀਆਂ ਹੋਈਆਂ ਨੇ ਪਹਿਲਾਂ ਹੀ ਉਹ ਸਾਰੀਆਂ ਜਿਹੜੀਆਂ ਟਨਲਸ ਨੇ। ਇਹ ਤੁਸੀਂ ਜੇ ਇਹਦੇ ਤੇ ਰਿਸਰਚ ਕਰੋ ਇੰਟਰਸਟ ਦੇ ਨਾਲ ਤਾਂ ਤੁਹਾਨੂੰ ਪਤਾ ਲੱਗਦਾ ਏ ਵੀ ਦੁਨੀਆ ਭਰ ਦੇ ਵਿੱਚ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਉਹ ਪਹਿਲੇ ਨੰਬਰ ਤੇ ਤਾਂ ਮੈਂ ਇਹ ਕਲੀਅਰ ਕਰੂੰਗਾ ਵੀ ਆਪਾਂ ਨੂੰ ਲੱਗਦਾ ਹੈ ਵੀ ਜਿਹੜੀਆਂ ਨੇਵੀਜ਼ ਹੁੰਦੀਆਂ ਨੇ ਸਮੁੰਦਰ ਦੇ ਵਿੱਚ ਕੰਮ ਕਰਦੀਆਂ ਨੇ, ਬਿਲਕੁਲ ਨਹੀਂ। ਜਿਹੜੀਆਂ ਨੇਵੀਜ਼ ਨੇ ਉਹ ਸਮੁੰਦਰ ਦੇ ਵਿੱਚ ਸਿਰਫ 25% ਕੰਮ ਕਰਦੀਆਂ ਨੇ, 75% ਕੰਮ ਉਹ ਅੰਡਰਗਰਾਉਂਡ ਕਰਦੀਆਂ ਨੇ, ਯਾਨੀ ਜ਼ਮੀਨ ਦੇ ਨੀਚੇ। ਰਸ਼ੀਆ ਦੇ ਕੋਲ ਐਸੀ ਸਬਮਰੀਨ ਵੀ ਹੈਗੀ ਹੈ ਜਿਹੜੀ ਕਿ ਆਪਾਂ ਐਸੀਆਂ ਸਬਮਰੀਨਸ ਤਾਂ ਸੁਣਦੇ ਦੇਖਦੇ ਹਾਂ ਜਿਹੜੀਆਂ ਸਮੁੰਦਰ ਦੇ ਵਿੱਚ ਚੱਲਦੀਆਂ ਨੇ ਨੀਚੇ, ਪਰ ਐਸੀ ਸਬਮਰੀਨ ਜਿਹੜੀ ਧਰਤੀ ਦੇ ਵਿੱਚ ਚੱਲ ਲੈਂਦੀ ਹੈ, ਜ਼ਮੀਨ ਦੇ ਵਿੱਚ ਚੱਲ ਲੈਂਦੀ ਹੈ, ਉਹਦੇ ਅੱਗੇ ਬਹੁਤ ਸਾਰੀ ਡਰਿਲ ਟਾਈਪ ਉਹਦਾ ਫੇਸ ਜਿਹੜਾ ਮੂੰਹ ਲੱਗਿਆ ਹੋਇਆ, ਉਹ ਐਦਾਂ ਘੁੰਮ ਘੁੰਮ ਕੇ ਪੱਟਦਾ ਚਲਾ ਜਾਂਦਾ ਤੇ ਉਹ ਜ਼ਮੀਨ ਦੇ ਵਿੱਚ ਵਿੱਚ ਹੀ ਅੰਦਰ ਉਹ ਅੰਦਰ ਹੀ ਮੂਵ ਕਰਦੀ ਚੱਲ।
ਚਲੀ ਜਾਂਦੀ ਹੈ ਤੇ ਉਹ ਅਜੇ ਤੱਕ ਕਿਸੇ ਨੂੰ ਨਹੀਂ ਪਤਾ ਵੀ ਕਿੱਥੇ ਤੋਂ ਚੱਲੀ ਸੀ ਤੇ ਕਿੱਥੇ ਤੱਕ ਉਹ ਪਹੁੰਚ ਚੁੱਕੀ। ਐਸੀਆਂ ਜਿਹੜੀਆਂ ਸਬਮਰੀਨਸ ਨੇ ਨਿਊਕਲੀਅਰ ਇਕਵਿਪਡ ਨੇ। ਹੁਣ ਤਾਂ ਅੰਦਾਜ਼ਾ ਲਗਾਇਆ ਜਾਂਦਾ ਹੈ ਵੀ 13-14 ਤੋਂ ਵੱਧ ਰਸ਼ੀਆ ਦੇ ਕੋਲ ਐਸੀਆਂ ਸਬਮਰੀਨਸ ਹੈਗੀਆਂ ਨੇ। ਉਹਨਾਂ ਨੇ ਜਿਹੜੇ ਰਾਹ ਬਣਾਤੇ ਐਸੀਆਂ ਸਬਮਰੀਨਸ ਨੇ ਜਾਂ ਇਸ ਢੰਗ ਦੇ ਨਾਲ ਜਿਹੜੀਆਂ ਟਨਲਸ, ਡਾਇਮੰਡ ਕਟਰਸ ਨੇ, ਬਹੁਤ ਵੱਡੇ ਵੱਡੇ, ਬਹੁਤ ਵੱਡੇ ਵੱਡੇ ਡਾਇਮੰਡ ਕਟਰਸ ਵੀ ਹੁੰਦੇ ਨੇ ਜਿਹੜੇ ਗ੍ਰੇਨਾਈਟ ਪੱਥਰ ਨੂੰ ਵੀ ਕੱਟ ਦਿੰਦੇ ਨੇ। ਯਾਨੀ ਮੰਨਿਆ ਜਾਂਦਾ ਵੀ ਐਵਰੇਜ ਬੇਸ ਦੇ ਉੱਤੇ ਦੁਨੀਆ ਭਰ ਦੇ ਵਿੱਚ ਹਰ ਰੋਜ਼ 19 ਮੀਟਰ ਟਨਲ ਪੱਟੀ ਜਾਂਦੀ ਹੈ, ਯਾਨੀ 19 ਮੀਟਰ ਸੁਰੰਗਾਂ ਜਿਹੜੀਆਂ ਨੇ ਸਰਕਾਰ ਦੁਆਰਾ, ਨੇਵੀਜ਼ ਦੁਆਰਾ ਪੱਟੀਆਂ ਜਾਂਦੀਆਂ ਨੇ ਹਰ ਰੋਜ਼। ਤੇ ਉਹ ਇੰਨਾ ਕੰਪਾਰਟਮੈਂਟਲਾਈਜ਼ ਹੈ ਸਿਸਟਮ ਵੀ ਜਿਹੜੇ ਬੰਦੇ ਉਹਨੂੰ ਪੱਟਦੇ ਨੇ, ਪਹਿਲਾਂ ਤਾਂ ਉਹ ਉਹਨਾਂ ਨੂੰ ਸੈਕਸ਼ਨ ਬਣਾ ਦਿੱਤੇ ਜਾਂਦੇ ਨੇ, ਕੰਪਾਰਟਮੈਂਟ ਬਣਾ ਦਿੱਤੇ ਜਾਂਦੇ ਨੇ ਵੀ ਤੇਰਾ ਕੰਮ ਹੈ ਜਿੱਥੇ ਅੱਖਾਂ ਬੰਨ੍ਹ ਕੇ ਉਹਨਾਂ ਨੂੰ ਲਿਜਾਇਆ ਜਾਂਦਾ ਤੇ ਉਹਨਾਂ ਨੂੰ ਜਿਹੜਾ ਹੈਗਾ ਅਲੱਗ-ਅਲੱਗ ਦਿਨ ਤੇ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਬੰਦਿਆਂ ਨੂੰ ਹਾਇਰ ਕੀਤਾ ਜਾਂਦਾ ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਬਸ ਜੇ ਤੁਸੀਂ ਕਿਸੇ ਕੋਲ ਮੂੰਹ ਖੋਲਿਆ ਤਾਂ ਇੱਕੋ ਇੱਕ ਚੀਜ਼ ਹੈ ਜਿਹੜੀ ਤੁਹਾਨੂੰ ਮਿਲੂਗੀ, ਗੋਲੀ। ਤੁਹਾਨੂੰ ਪੈਸੇ ਤਾਂ ਕੀ ਮਿਲਣੇ। ਉਹਨਾਂ ਨੂੰ ਬਹੁਤ ਹਾਈ ਪੇਮੈਂਟ ਮਿਲਦੀ ਹੈ, ਬਹੁਤ ਜ਼ਿਆਦਾ। ਵੈਸੇ ਤਾਂ ਉਹ ਜ਼ਿਆਦਾਤਰ ਗਵਰਨਮੈਂਟ ਦੇ ਆਪਣੇ ਠੇਕੇਦਾਰਾਂ ਦੇ ਬੰਦੇ ਹੁੰਦੇ ਨੇ, ਜਿਹੜੇ ਗਵਰਨਮੈਂਟ ਕੰਟਰੈਕਟਰਸ ਨੇ ਜਾਂ ਮਿਲਟਰੀ ਕੰਟਰੈਕਟਰਸ ਹੁੰਦੇ ਨੇ। ਉਹਨਾਂ ਨੂੰ ਵੀ ਉਹ ਇੰਨੀ ਸਾਵਧਾਨੀ ਵਰਤਦੇ ਨੇ ਵੀ ਕੰਪਾਰਟਮੈਂਟਲਾਈਜ਼ ਹੁੰਦਾ ਵੀ ਇੱਕ ਬੰਦਾ ਉਹਨੂੰ ਕਹਤਾ ਤੈਨੇ ਬਸ ਆਹ ਕੰਧ ਤੇ ਡਰਿਲ ਫੇਰਨੀ ਹੈ ਸ਼ਾਮ ਤੱਕ 9 ਘੰਟੇ, ਉਹਨੂੰ ਨਹੀਂ ਪਤਾ ਉਹ ਕਿਸ ਮਕਸਦ ਲਈ ਡਰਿਲ। ਐਸੇ ਤਰ੍ਹਾਂ ਹੀ ਜਿਹੜੇ ਨੇ ਬੰਕਰ ਬਣਾਏ ਜਾਂਦੇ ਨੇ। ਮਤਲਬ ਜੇ ਆਪਾਂ ਸੋਚੀਏ ਕਿਤੇ ਇਦਾਂ ਥੋੜੀ ਹੁੰਦਾ ਹੋਊਗਾ ਵੀ ਅਗਰ ਬੜੇ ਬੜੇ ਬੰਦਿਆਂ ਦੇ ਲਈ, ਪੁਟਿਨ ਸਾਹਿਬ ਦੇ ਲਈ, ਬਾਈਡਨ ਦੇ ਲਈ ਜਾਂ ਟਰੰਪ ਦੇ ਲਈ ਜਾਂ ਹੋਰ ਜਿਹੜੇ ਨੇ ਯੂਰਪ ਦੇ ਮਿਨਿਸਟਰਸ ਨੇ ਜਾਂ ਪ੍ਰੈਜ਼ੀਡੈਂਟਸ ਨੇ ਕੰਟਰੀਆਂ ਦੇ, ਉਹਨਾਂ ਦੇ ਲਈ ਜਿਹੜੇ ਬੰਕਰ ਤਿਆਰ ਕੀਤੇ ਜਾਂਦੇ ਨੇ ਜਾਂ ਜਿਹੜੇ ਆਮ ਲੋਕ ਵੀ ਕੋਈ ਵੀਆਈਪੀ ਆਪਣੇ ਲਈ ਬੰਕਰ ਤਿਆਰ ਕਰਵਾਉਂਦੇ ਨੇ, ਉਹ ਵੀ ਇਦਾਂ ਹੀ ਕਰਦੇ ਹੋਣੇ। ਉਹ ਕਿਸੇ ਨੂੰ ਦੱਸਦੇ ਥੋੜੀ ਹੋਣੇ ਵੀ ਅਸੀਂ ਬੰਕਰ। ਇਹ ਤਾਂ ਜੇ ਕੋਈ ਲੋਕ ਕਰਪਸ਼ਨ ਕਰਦੇ ਨੇ, ਡਿਸਪ੍ਰੋਪੋਰਸ਼ਨੇਟ ਪ੍ਰਾਪਰਟੀ ਜਿੰਨਾ ਕੋਲ ਹੁੰਦੀ ਹੈ ਜਾਂ ਪੈਸਾ ਲੈਂਦੇ ਨੇ ਸਰਕਾਰੀ ਮਹਿਕਮੇ 'ਚੋਂ ਮੋਟਾ, ਉਹ ਤੱਕ ਆਪਣੇ ਲਈ ਸਪੈਸ਼ਲ ਚੈਂਬਰ ਬਣਾ ਲੈਂਦੇ ਨੇ ਆਪਦੇ ਘਰਾਂ 'ਚ, ਜਿਹੜੇ ਮਿਲਦੇ ਨਹੀਂ ਆ ਬੜੀ ਬੜੀਆਂ ਰੇਡਾਂ ਦੇ ਵਿੱਚ। ਤਾਂ ਇਹ ਤਾਂ ਬੰਕਰ ਨੇ ਜਿਹੜੇ ਸਪੈਸ਼ਲੀ ਇਸ ਕੰਮ ਲਈ ਬਹੁਤ ਐਕਸਪਰਟ ਬੰਦੇ ਨੇ। ਸਵਿਟਜ਼ਰਲੈਂਡ ਦੇ ਵਿੱਚ ਨਾ ਪਹਾੜੀਆਂ ਜਿਹੜੀਆਂ ਬੰਕਰ ਕਿਰਾਏ ਤੇ ਵੀ ਮਿਲਦੇ ਨੇ ਵੀ ਜੇ ਤੁਹਾਨੂੰ ਲੱਗਦਾ ਨਿਊਕਲੀਅਰ ਜੰਗ ਲੱਗ ਜੂਗੀ ਤਾਂ ਉਹ ਬੰਕਰ ਨੂੰ ਤੁਸੀਂ ਕੋਠੀ ਵਾਂਗੂ ਬਣੇ ਹੋਏ ਨੇ, ਉਹਨਾਂ ਦੇ ਅੰਦਰ ਲਿਮਿਟ ਹੁੰਦੀ ਆ ਵੀ 200 ਸਾਲ ਦਾ ਰਾਸ਼ਨ, 20 ਸਾਲ ਦਾ ਰਾਸ਼ਨ, 50 ਸਾਲ ਦਾ ਰਾਸ਼ਨ ਅੰਦਰ, ਮਤਲਬ ਜਿੰਨੀ ਮਰਜ਼ੀ ਨਿਊਕਲੀਅਰ ਵਾਰ ਲੱਗੀ ਰਹੇ ਤੁਸੀਂ ਭੁੱਖੇ ਮਰਨ ਵਾਲੇ ਨਹੀਂ ਹੈਗੇ। ਅੰਦਰ ਸਾਰੇ ਸਿਸਟਮ ਲੱਗੇ ਹੋਏ ਨੇ, ਅੰਦਰ ਐਸੇ ਟੀਵੀ ਲੱਗੇ ਹੋਏ ਨੇ ਜਿਹੜੇ ਬਾਹਰ ਕਿਸੇ ਐਂਟੀਨੇ ਨਾਲ, ਇੰਟਰਨੈਟ ਨਾਲ ਨਹੀਂ ਜੁੜੇ ਹੋਏ, ਜਿਨ੍ਹਾਂ ਦੇ ਆਪਣੇ ਹੀ ਸਿਸਟਮ ਨੇ, ਰਾਡਾਰ ਐਂਟੀਨੇ ਨੇ ਜਾਂ ਕੁਝ ਜਿਹੜੇ ਨੇ ਆਰਕ ਐਂਟੀਨੇ ਨੇ। ਆਰਕ ਐਂਟੀਨੇ ਹੁੰਦੇ ਨੇ ਇੱਕ ਨਾ, ਉਹ ਅਲੱਗ ਹੀ ਟੈਕਨੋਲੋਜੀ ਦੇ ਹੁੰਦੇ ਨੇ, ਮਿਲਟਰੀ ਯੂਜ਼ ਕਰਦੀ ਆ ਉਹਨਾਂ ਨੂੰ, ਕਿਸੇ ਸੈਟਲਾਈਟ ਜਾਂ ਉਹਦੇ ਥਰੂ ਨਹੀਂ ਚੱਲਦੇ। ਉਹਨਾਂ ਦਾ ਇੱਕ ਆਪਣਾ ਹੀ ਕਮਿਊਨੀਕੇਸ਼ਨ ਦੇ ਲਈ ਟਾਵਰ ਟਾਈਪ ਸਿਸਟਮ ਤਿਆਰ ਕੀਤਾ ਹੁੰਦਾ, ਉਹ ਲੱਗੇ ਹੋਏ ਨੇ। ਉਹ ਬੰਕਰ ਰੈਂਟ ਤੇ ਵੀ ਮਿਲ ਜਾਂਦੇ ਨੇ। ਕਦੇ ਤੁਸੀਂ ਅਗਰ ਡਾਕੂਮੈਂਟੇਸ਼ਨ ਚੈੱਕ ਕਰਨੀ ਹੈ, ਸੋ ਬੰਕਰਸ ਇਨ ਸਵਿਟਜ਼ਰਲੈਂਡ ਕਰਕੇ ਦੇਖਿਓ, ਲੱਖਾਂ ਦੇ ਵਿੱਚ ਸਵਿਟਜ਼ਰਲੈਂਡ ਨੇ ਉਹ ਉਦੋਂ ਬਣਾਏ ਸੀ ਜਦੋਂ ਵਾਰ, ਕਿਉਂਕਿ ਸਵਿਟਜ਼ਰਲੈਂਡ ਦੇ ਇੱਧਰਲੇ ਸਾਈਡ ਵਾਲੇ ਕੰਟਰੀ 'ਚ ਤੇ ਪਰਲੀ ਸਾਈਡ ਵਾਲੇ ਕੰਟਰੀਜ਼ 'ਚ, ਆਲੇ ਦੁਆਲੇ ਸਾਰੇ ਕੰਟਰੀਜ਼ ਦੇ ਵਿੱਚ ਵਾਰ ਚੱਲ ਰਹੀ ਸੀਗੀ। ਹਰ ਕੰਟਰੀ ਕਿਸੇ ਨਾ ਕਿਸੇ ਧਿਰ ਦੇ ਪਾਸੇ ਸੀਗਾ, ਯਾਨੀ ਕੋਈ ਹਿਟਲਰ ਵਾਲੇ ਪਾਸੇ ਸੀਗਾ, ਕੋਈ ਜਿਹੜਾ ਐਂਟੀ ਹਿਟਲਰ ਜਿਹੜੇ ਅਲਾਈਡ ਫੋਰਸਸ ਸੀਗੀਆਂ ਉਹਨਾਂ ਵੱਲ ਸੀਗਾ। ਤਾਂ ਜਿਹੜਾ ਸਵਿਟਜ਼ਰਲੈਂਡ ਸੀਗਾ, ਉਹ ਕਹਿੰਦਾ ਵੀ ਅਸੀਂ ਤਾਂ ਨਿਊਟਰਲ ਰਹਾਂਗੇ, ਅਸੀਂ ਨਾ ਇਸ ਧਿਰ ਕੰਨੀ ਰਲੀਏ ਨਾ ਉਸ ਧਿਰ ਕੰਨੀ ਰਲੀਏ, ਅਸੀਂ ਤਾਂ ਜਿਹੜਾ ਇਹ ਸਾਡੀ ਨਿਰਪੇਖ ਹੋਊਗੀ ਜਿਹੜੀ ਪਾਲਿਸੀ ਹੈ, ਯਾਨੀ ਅਸੀਂ ਨਿਊਟਰਲ ਰਹਾਂਗੇ। ਤਾਂ ਉਹਨਾਂ ਨੇ ਕੀ ਕੀਤਾ ਫਿਰ ਆਪਣੇ ਲਈ ਇਹ ਬੰਕਰ ਉਹਨਾਂ ਟਾਈਮਾਂ ਦੇ ਵਿੱਚ ਪਹਾੜਾਂ ਨੂੰ ਖੋਦ ਕੇ ਨਾ ਬਹੁਤ ਡੂੰਘਾਈ ਤੱਕ, ਯਾਨੀ ਉਹ ਜਿਹੜੇ ਬੰਕਰ ਨੇ ਮੰਨਿਆ ਜਾਂਦਾ ਏ, ਜਾਂ ਜੇ ਤੁਸੀਂ ਡਾਕੂਮੈਂਟੇਸ਼ਨ ਸਰਚ ਕਰਦੇ ਹੋ ਤਾਂ ਉਹ 20-20 ਕਿਲੋਮੀਟਰ ਨੀਚੇ ਜ਼ਮੀਨ ਦੇ ਅੰਦਰ ਤੱਕ ਮਿਲਦੇ ਨੇ। ਸੋ ਐਸੀਆਂ ਬਹੁਤ ਸਾਰੀਆਂ ਦੁਨੀਆ ਭਰ ਦੇ ਵਿੱਚ ਟਨਲਸ ਨੇ ਜਿਨ੍ਹਾਂ ਨੂੰ ਅਲੱਗ-ਅਲੱਗ ਦੇਸ਼ਾਂ ਦੀਆਂ ਨੇਵੀਜ਼ ਤਿਆਰ ਕਰ ਰਹੀਆਂ ਨੇ ਔਰ ਕੰਟੀਨਿਊਅਸਲੀ ਪੱਟਦੀਆਂ ਰਹਿੰਦੀਆਂ ਨੇ। ਅਗਰ ਹਮਾਸ ਵਰਗੇ ਗਰੁੱਪ, ਛੋਟੇ-ਛੋਟੇ ਜਿਹੜੇ ਨੇ ਮਿਲੀਟੈਂਟ ਗਰੁੱਪਸ ਪੱਟ ਸਕਦੇ ਨੇ ਇਹ ਟਨਲਸ ਨੂੰ ਇੰਨੀਆਂ ਟ੍ਰੇਨਡ ਹੋ ਕੇ, ਤਾਂ ਫਿਰ ਜਿਹੜੀਆਂ ਵੱਡੇ ਵੱਡੇ ਦੇਸ਼ਾਂ ਦੀਆਂ ਆਰਮੀਜ਼ ਨੇ ਜਾਂ ਜਿਨ੍ਹਾਂ ਕੋਲ ਮਿਲਟਰੀ ਕੰਟਰੈਕਟਰਸ ਨੇ, ਉਹਨਾਂ ਨੇ ਤਾਂ ਕਿਆ ਕਮਾਲ ਕੀਤੀ ਹੋਊਗੀ ਇਹਨਾਂ ਚੀਜ਼ਾਂ ਦੇ ਵਿੱਚ। ਉਹਨਾਂ ਨੇ ਤਾਂ ਮਤਲਬ ਈਵਨ ਏਰੀਆ 51 ਵੀ ਅੰਡਰਗਰਾਉਂਡ ਹੀ ਬਣਿਆ ਹੋਇਆ। ਇਸ ਤਰ੍ਹਾਂ ਹੀ ਬਹੁਤ ਸਾਰੀਆਂ ਜਿਹੜੀਆਂ ਇਨਰ ਅਰਥ ਸਿਵਲਾਈਜੇਸ਼ਨਸ ਨੇ, ਜਿਨ੍ਹਾਂ ਦੇ ਅਗਾਰਥਾ ਵਗੈਰਾ ਵਰਗੇ ਸ਼ਹਿਰਾਂ ਦੇ ਨਾਮ ਵੀ ਸਾਹਮਣੇ ਆਉਂਦੇ ਨੇ, ਜਾਂ ਸ਼ੰਭਾਲਾ ਜਾਂ ਸ਼ੰਗਰੀਲਾ ਕਹਿ ਦਿੱਤਾ ਜਾਂਦਾ, ਉਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਤਿੱਬਤ ਦੇ ਵਿੱਚ ਵੀ ਕਿਹਾ ਜਾਂਦਾ ਵੀ ਜਿਹੜਾ ਰਿਨਪੋਚੇ ਹੁੰਦਾ ਹੈ ਜਾਂ ਉਹਨਾਂ ਦਾ ਜਿਹੜਾ ਲਾਮਾ ਹੁੰਦਾ, ਜਿਵੇਂ ਆਪਣਾ ਆਹ ਦਲਾਈ ਲਾਮਾ India ਦੇ ਵਿੱਚ ਧਰਮਸ਼ਾਲਾ 'ਚ ਸ਼ਰਨ ਲਈ ਵੀ ਆ ਉਹਨਾਂ ਨੇ, ਕਿਉਂਕਿ ਉਹ ਚਾਈਨਾ ਦੇ ਕੰਟਰੋਲ 'ਚ ਆ ਗਿਆ ਤਾਂ ਇਹ ਉੱਥੋਂ ਫਲੀ ਕਰ ਗਏ, ਯਾਨੀ ਉੱਥੇ ਤੋਂ ਅਸਾਈਲਮ ਲੈ ਲਈ ਇਹਨਾਂ ਨੇ India ਦੇ ਵਿੱਚ। ਸੋ ਇਹਨਾਂ ਦੇ ਜਿਹੜੇ ਉੱਤਰਾਧਿਕਾਰੀ ਨੇ ਉੱਥੇ ਤਿੱਬਤ ਦੇ ਵਿੱਚ ਜਿਹੜੇ ਲਾਮਾ ਨੇ, ਹਨਾ, ਦਲਾਈ ਲਾਮਾ ਨਹੀਂ, ਉਹਨੂੰ ਰਿਨਪੋਚੇ ਕਹਿੰਦੇ ਨੇ। ਉਹ ਰਿਨਪੋਚੇ ਜਿਹੜਾ ਹੈਗਾ ਉਹਨੂੰ ਪਤਾ ਹੈ, ਉਹ ਕਹਿੰਦਾ ਵੀ ਮੇਰੀ ਡਿਊਟੀ ਆ ਉਸ ਜਿਹੜਾ ਇਨਰ ਵਰਲਡ ਹੈ ਉਹਦਾ ਜਿਹੜਾ ਐਂਟਰੈਂਸ ਹੈ ਉਹਦੀ ਰਾਖੀ ਕਰਨ ਦੀ ਉਹਦੀ ਡਿਊਟੀ ਹੈ, ਵੀ ਹਰ ਲਾਮਾ ਦੀ ਇਹ ਡਿਊਟੀ ਹੁੰਦੀ ਹੈ, ਕਿਉਂਕਿ ਉਹ ਜਿਹੜਾ ਉਹ ਕਹਿੰਦੇ ਨੇ ਵੀ ਉਹ ਬਹੁਤ ਵੱਡੇ ਹਾਇਰ ਲੈਵਲ ਦੇ ਸਪਿਰਚੁਅਲ ਬੀਇੰਗਸ ਦੀਆਂ ਥਾਵਾਂ ਨੇ ਉਹ ਜਿਹੜੀਆਂ ਨੇ। ਜਿਵੇਂ ਆਪਣੇ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਮਸ਼ਹੂਰ, ਜਿਵੇਂ ਮਹਾਂਅਵਤਾਰ ਬਾਬਾ ਬਹੁਤ ਮਸ਼ਹੂਰ ਨੇ, ਉਹ ਵੀ ਮੰਨਿਆ ਜਾਂਦਾ ਵੀ ਇੱਕ ਸਪਿਰਚੁਅਲ ਐਨਰਜੀ ਨੇ, ਸਪਿਰਚੁਅਲ ਬੀਇੰਗ ਨੇ, ਜਿਹੜੇ ਤਕਰੀਬਨ ਤਕਰੀਬਨ 5-700 ਸਾਲ ਤੋਂ ਵੱਧ ਹੀ ਦੱਸਿਆ ਜਾਂਦਾ ਵੀ ਜਿਹੜੇ ਰਹਿ ਰਹੇ ਨੇ ਹਿੰਦੁਸਤਾਨ ਦੀ ਧਰਤੀ ਤੇ, ਜਾਂ ਜਿਹੜੇ ਅੰਦਰੋਂ ਅੰਦਰੀ ਕਿ ਇਹਨਾਂ ਕੇਵਸ ਨੂੰ ਜਾਣਦੇ ਨੇ ਜਾਂ ਹਿਮਾਲਯਨ ਕੇਵਸ ਦੇ ਥਰੂ ਜਿਹੜਾ ਹੈਗਾ ਉਹ ਤਿੱਬਤ ਤੱਕ ਮੂਵ ਕਰ ਲੈਂਦੇ ਨੇ। ਇਹੀ ਜਿਹੇ ਮਤਲਬ ਐਗਜ਼ੈਕਟਲੀ ਮੈਂ ਇਹ ਨਹੀਂ ਕਹਿ ਸਕਦਾ ਵੀ ਉਹ ਰਹਿੰਦੇ ਨੇ ਉੱਥੇ ਤਿੱਬਤ ਦੇ ਵਿੱਚ, ਉਹਨਾਂ ਵਰਗੀਆਂ ਸਪਿਰਚੁਅਲ ਐਨਰਜੀਜ਼ ਵਾਲੇ ਬੀਇੰਗਸ, ਐਸਟਰਲ ਬੀਇੰਗਸ, ਯਾਨੀ ਜਿਹੜੇ ਐਸਟਰਲ ਬਾਡੀਜ਼ ਬਣ ਜਾਂਦੀਆਂ ਜਿਨ੍ਹਾਂ ਦੇ ਭੌਤਿਕ ਨਹੀਂ ਰਹਿੰਦੇ ਸਰੀਰ, ਜਿਹੜੇ ਅਧਿਆਤਮਿਕ ਜਾਂ ਕੁਆਂਟਮ ਫਿਜ਼ਿਕਸ ਦੇ ਪੜ੍ਹਨ ਵਾਲੇ ਬੰਦੇ ਜਾਣ ਸਕਦੇ ਨੇ, ਕੁਆਂਟਮ ਬੀਇੰਗਸ ਨੇ ਜਿਹੜੇ। ਸੋ ਇਸ ਤਰ੍ਹਾਂ ਦੇ ਬੰਦਿਆਂ ਦੇ ਰਹਿਣ ਵਾਲੀਆਂ ਥਾਵਾਂ ਇਹ ਜਿਹੜੀਆਂ ਦੁਨੀਆ ਭਰ ਦੇ ਵਿੱਚ ਜਿਹੜੀਆਂ ਟਨਲਸ ਨੇ, ਇਹ ਬਹੁਤ ਇੰਟਰਸਟਿੰਗ ਫਿਨੋਮੀਨਾ ਨੇ। ਬਹੁਤ ਸਾਰਾ ਕੁਝ, ਯਾਨੀ ਧਰਤੀ ਦੇ ਉੱਪਰ ਜਿੰਨਾ ਕੁਝ ਵਾਪਰਦਾ ਹੈ ਰੂਟੀਨ ਬੇਸਿਸ ਦੇ ਉੱਪਰ ਦੁਨੀਆ ਭਰ ਦੇ ਕੰਟਰੀਜ਼ ਦੇ ਵਿੱਚ, ਉੱਪਰ ਯਾਨੀ ਆਪਣੀਆਂ ਸੜਕਾਂ ਤੇ, ਆਪਣੇ ਮੈਦਾਨੀ ਏਰੀਆ ਦੇ ਵਿੱਚ, ਪਹਾੜੀ ਏਰੀਆ ਦੇ ਵਿੱਚ, ਜੰਗਲਾਂ ਦੇ ਵਿੱਚ, ਜੋ ਵੀ ਜਿੰਨੀ ਆਬਾਦੀ ਤੁਰੀ ਫਿਰਦੀ ਹੈ, ਉਸ ਤੋਂ ਪੌਣੀ ਧਰਤੀ ਦੇ ਅੰਦਰ ਜਿਹੜੇ ਰਾਹ ਬਣੇ ਹੋਏ ਨੇ। ਈਵਨ ਕਿ ਅਮਰੀਕਾ ਦੇ ਵਿੱਚ ਇੱਕ ਪੈਟਰੋਪੋਲਿਸ ਨਾਮ ਦੀ ਕੰਪਨੀ ਹੈ, ਜਿਹਦੇ ਕੋਲ ਅਮਰੀਕਾ ਦੇ ਸਾਰੇ ਇਸ ਤਰ੍ਹਾਂ ਦੇ ਅੰਡਰਗਰਾਉਂਡ ਟਨਲਸ ਦੇ ਠੇਕੇ ਨੇ। ਯਾਨੀ ਉਹਦੇ ਵਿੱਚ ਦੀ 2 ਨੰਬਰ ਦਾ ਮਟੀਰੀਅਲ ਜਾਂ ਕੋਈ ਸੀਕ੍ਰੇਟ ਮਟੀਰੀਅਲ, ਜਿਵੇਂ ਲਾ ਲਓ ਨਿਊਕਲੀਅਰ ਮਟੀਰੀਅਲ, ਯੂਰੇਨੀਅਮ ਵਗੈਰਾ ਹੈ ਨਾ, ਇਸ ਤਰ੍ਹਾਂ ਦਾ ਜਿਹੜਾ ਹੈਗਾ ਮਟੀਰੀਅਲ ਉਹਦੇ ਵਿੱਚ ਦੀ ਲੰਘਾਇਆ ਜਾਂਦਾ। ਯਾਨੀ ਜਿਹੜੀਆਂ ਹਾਈ ਲੈਵਲ ਦੀਆਂ ਸਮਗਲਿੰਗਸ ਹੁੰਦੀਆਂ ਨੇ, ਜਿਵੇਂ ਜੈਫਰੀ ਐਪਸਟੀਨ ਦਾ ਕੇਸ ਹੈ, ਬੱਚਿਆਂ ਦੀ ਜਿਹੜੀ ਸਮਗਲਿੰਗ ਹੁੰਦੀ ਸੀ, ਆਪਾਂ ਨੂੰ ਲੱਗਦਾ ਵੀ ਇਹ ਤਾਂ ਨਾਕੇ ਲੱਗੇ ਹੁੰਦੇ ਨੇ ਇੰਨੇ, ਕੋਈ ਫੜ ਲੂਗਾ ਜੇ ਕੋਈ ਕਿਸੇ ਦਾ ਬੱਚਾ ਚੱਕ ਕੇ। ਨਾ ਬਾਈ ਜੀ ਨਾ, ਦੁਨੀਆ ਭਰ ਦੇ ਵਿੱਚ ਕਦੇ ਡਾਕੂਮੈਂਟੇਸ਼ਨ ਚੈੱਕ ਕਰ ਲਿਓ, ਕੱਲੇ US ਦੇ ਵਿੱਚ 4,60,000 ਬੱਚਾ ਹਰ ਸਾਲ ਮਿਸਿੰਗ ਹੋ ਜਾਂਦਾ, ਗਾਇਬ ਹੋ ਜਾਂਦਾ, ਚੱਕਿਆ ਜਾਂਦਾ। ਤੇ ਹਰ ਸਾਲ 4,60,000 ਬੱਚਾ ਕੱਲੇ ਅਮਰੀਕਾ ਚੋਂ, ਯਾਨੀ ਦੁਨੀਆ ਭਰ ਦੇ ਵਿੱਚੋਂ ਕਰੋੜਾਂ ਚ ਬੱਚੇ ਗਾਇਬ ਹੋ ਜਾਂਦੇ ਨੇ। ਤਾਂ ਉਹ ਕਿਹੜੇ ਰਾਹ ਥਾਣੀ ਦੀ ਕਿੱਥੋਂ ਕਿੱਥੇ ਪਹੁੰਚਦੇ ਨੇ, ਕਿਸੇ ਨੇ ਫੜ ਤਾਂ ਲਏ ਨਹੀਂ ਅੱਜ ਤੱਕ। ਕਿੰਨੇ ਕੁ ਬੱਚੇ ਜਿਹੜੇ, ਹਾਂ ਇਹ ਮੰਨਿਆ ਵੀ ਲੋਕਲ ਜਿਹੜੇ ਕੋਈ ਬੰਦੇ ਲਾਲਚ ਚ ਆ ਕੇ ਬੱਚਿਆਂ ਨੂੰ ਵੇਚਣ ਵਾਲੇ ਚੱਕ ਲੈਂਦੇ ਨੇ ਹਨਾ, ਉਹ ਫੜੇ ਜਾਣ, ਪਰ ਇਹੋ ਜਿਹਾ ਕੋਈ ਬੰਦਾ ਨਹੀਂ ਫੜਿਆ ਗਿਆ। ਉਹ ਤਾਂ ਇਹ ਤਾਂ ਮਤਲਬ ਇੱਕੋ ਵਾਰੀ ਚ ਹਜ਼ਾਰ ਹਜ਼ਾਰ ਬੱਚੇ ਇੱਕ ਥਾਂ ਤੋਂ ਦੂਜੀ ਥਾਂ ਭੇਜਣਾ। ਫਿਰ ਜਿਹੜੇ ਆ ਪੀਡੋਫਾਈਲਸ ਨੇ, ਜਿਹੜੇ ਇਹ ਇਲੂਮੀਨਾਟੀ ਵੀ ਕਹਿ ਦਿੰਦੇ ਆਪਾਂ ਲੋਕ ਜਿਨ੍ਹਾਂ ਨੂੰ, ਇਲੂਮੀਨਾਟੀ ਨੇ ਜਿਹੜੇ ਉਹਦੇ ਵਿੱਚ ਬੋਹੀਮੀਅਨ ਕਲੱਬ ਦੇ ਵਿੱਚ ਉਹ ਬਲੀ ਚੜਾਉਂਦੇ ਨੇ ਇਹਨਾਂ ਬੱਚਿਆਂ ਦੀਆਂ, ਜਾਂ ਇਹਨਾਂ ਨਾਲ ਬਦਫੈਲੀਆਂ ਕਰਦੇ ਨੇ, ਇਹਨਾਂ ਨਾਲ ਜਿਹੜਾ ਇਹ ਜਿਨਸੀ ਸੰਬੰਧ ਬਣਾਉਂਦੇ ਨੇ ਹਨਾ, ਮਾੜੇ ਮਤਲਬ ਉਹ ਗਲਤ ਕੰਮ ਕਰਦੇ ਨੇ ਇਹਨਾਂ ਦੇ ਨਾਲ, ਉਹਦੇ ਲਈ ਇਹਨਾਂ ਦੀ ਵਿਕਰੀ ਤੱਕ ਹੁੰਦੀ ਹੈ, ਇਹਨਾਂ ਬੱਚਿਆਂ ਦੀ ਬੋਲੀ ਤੱਕ ਲਗਾਈ ਜਾਂਦੀ ਆ। ਉਹ ਇਹੋ ਜਿਹੀਆਂ ਟਨਲਸ ਦੇ ਥਰੂ ਹੀ ਉਹ ਬੱਚੇ ਜਿਹੜੇ ਨੇ ਬੜੇ ਬੜੇ ਵਹੀਕਲਸ, ਇਹ ਟਨਲਸ ਐਡੀਆਂ ਵੱਡੀਆਂ ਵੱਡੀਆਂ ਨੇ ਕਿ ਇਹਨਾਂ ਦੇ ਵਿੱਚ ਦੀ ਪੈਰਲਲੀ ਤਿੰਨ ਤਿੰਨ ਵਹੀਕਲਸ ਵੀ। ਹੁਣ ਤਾਂ ਆਪਾਂ ਦੇਖਦੇ ਹਾਂ ਵੀ ਆ ਜਿਹੜੇ ਸਬਵੇਜ਼ ਬਣੇ ਹੁੰਦੇ ਨੇ ਬੜੇ ਬੜੇ ਕੰਟਰੀਆਂ ਦੇ ਵਿੱਚ ਜਾਂ ਬੜੇ ਬੜੇ ਸ਼ਹਿਰਾਂ ਦੇ ਵਿੱਚ, ਜਿਹੜੇ ਅੰਡਰਗਰਾਉਂਡ ਰਸਤੇ ਬਣੇ ਹੁੰਦੇ ਨੇ, ਉਹ ਦੇਖ ਲਓ ਵੀ ਉਹ ਸਮਝ ਲਓ ਉਹਨਾਂ ਦੇ ਦੇਸ਼ ਦੇ ਵਿੱਚ ਆਰ ਪਾਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੱਕ, ਮਤਲਬ ਬਹੁਤ ਸਾਰੇ ਇਹੋ ਜਿਹੇ। ਬਾਕੀ ਕਿਹਾ ਜਾਂਦਾ ਵੀ ਜਿਹੜਾ ਇਹਨਾਂ ਦਾ ਵਾਈਟ ਹਾਊਸ ਹੈ ਜਾਂ ਪੈਂਟਾਗਨ ਦੀ ਜਿਹੜੀ ਡਿਫੈਂਸ ਡਿਪਾਰਟਮੈਂਟ ਦੀ ਬਿਲਡਿੰਗ ਹੈ US ਦੀ, ਉਹਦੇ ਵਿੱਚੋਂ ਬਹੁਤ ਦੂਰ ਦੁਰਾਡੇ ਦੇਸ਼ਾਂ ਤੱਕ ਜਿਹੜੀਆਂ ਅੰਦਰ ਦੀ ਅੰਡਰਗਰਾਉਂਡ ਟ੍ਰੇਨਸ ਜਾਂਦੀਆਂ ਨੇ, ਅੰਡਰਗਰਾਉਂਡ ਵਹੀਕਲਸ ਲੰਘ ਜਾਂਦੇ ਨੇ, ਟਰੱਕ ਜਾਂਦੇ ਨੇ। ਸੋ ਉਹ ਉਹਦੇ ਠੇਕੇ ਨੇ, ਜਿਹੜੀ ਇੱਕ ਮੈਟਰੋਪੋਲਿਸ ਨਾਮ ਦੀ ਜਿਹੜੀ ਕੰਪਨੀ ਹੈ, ਇੱਕ ਪੈਟਰੋਪੋਲਿਸ, PETROPOLIS, Petropolis ਨਾਮ ਦੀ ਜਿਹੜੀ ਕੰਪਨੀ ਹੈ, ਉਹਦੇ ਕੋਲ ਠੇਕੇ ਨੇ ਇਹਨਾਂ ਟਨਲਸ ਦੇ। ਬਈ ਜੇ ਉਹਦੇ ਵਿੱਚ ਦੀ ਵਹੀਕਲ ਲੰਘਦੇ ਨੇ ਲੱਖਾਂ 'ਚ, ਰੋਜ਼ ਦੀ ਰੋਜ਼ ਡੇਲੀ ਬੇਸਿਸ ਤੇ, ਤਾਂ ਹੀ ਉਹਦੇ ਠੇਕੇ ਲਏ ਹੋਏ ਨੇ ਐਡੀ ਵੱਡੀ ਕੰਪਨੀ ਨੇ। ਨਹੀਂ ਉਹ ਕਿਵੇਂ ਉਹਦੇ ਵਿੱਚ ਦੀ, ਪਰ ਜਿਹੜਾ ਮਟੀਰੀਅਲ ਉਹ ਜਾਂਦਾ ਜਿਹੜਾ ਆਮ ਜਨਤਾ ਤੋਂ ਲੁਕੋ ਕੇ ਰੱਖਣ ਦੀ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਕਿਸੇ ਸਿਕਿਉਰਿਟੀ ਰੀਜ਼ਨਸ ਦੇ ਕਰਕੇ ਜਾਂ ਦੋ ਨੰਬਰ ਦੇ ਕਾਰੋਬਾਰਾਂ ਕਰਕੇ। ਉਹਦੇ ਥਰੂ ਸਾਰੇ ਦੁਨੀਆ ਦੇ ਦੋ ਨੰਬਰ ਦੇ ਕਾਰੋਬਾਰ, ਇੱਕ ਗੱਲ ਸਮਝ ਲਓ, ਬੱਚੇ ਜਿੰਨੇ ਵੀ ਚੱਕੇ ਜਾਂਦੇ ਨੇ, ਜੇ ਇਕੱਲੇ US ਚੋਂ 4,60,000 ਬੱਚੇ ਚੱਕੇ ਜਾਂਦੇ ਨੇ, ਤਾਂ it means ਹਰ ਸਾਲ ਦੁਨੀਆ ਭਰ ਦੇ ਵਿੱਚ ਕਰੋੜਾਂ ਬੱਚੇ ਮਿਸਿੰਗ ਹੁੰਦੇ ਨੇ, ਚੱਕੇ ਜਾਂਦੇ ਨੇ, ਯਾਨੀ ਕਿ ਗੁੰਮ ਨਹੀਂ ਜਾਂਦੇ, ਚੱਕੇ ਜਾਂਦੇ ਨੇ। ਉਹ ਬੱਚੇ ਫਿਰ ਕਿੱਥੋਂ ਕਿੱਥੇ ਪਹੁੰਚਦੇ ਤਾਂ ਕਿਹੜੇ ਰਾਹਾਂ ਦੇ ਥਰੂ ਜਾਂਦੇ ਹੋਣਗੇ? ਤੁਹਾਨੂੰ ਕੀ ਲੱਗਦਾ ਵੀ ਉਹ ਥਰੂ ਏਅਰਪੋਰਟ ਜਾਣਗੇ ਜਾਂ ਥਰੂ ਸਾਡੇ ਸਟੇਸ਼ਨਾਂ ਤੋਂ ਜਾਣਗੇ? ਤਾਂ ਫੜੇ ਜਾਣਗੇ ਝੱਟ ਉਹ ਗਾਇਬ। It means ਉਹਨਾਂ ਨੂੰ ਗਾਇਬ ਕਰਨ ਦੇ ਪਿੱਛੇ ਕੋਈ ਬਹੁਤ ਵੱਡੇ ਲੋਕਾਂ ਦਾ ਹੱਥ ਹੈ। ਇਹ ਉਹਨਾਂ ਦੀ ਇਸ ਟਾਈਮ ਕਿਹਾ ਜਾਂਦਾ ਹੈ ਵੀ ਸਭ ਤੋਂ ਵੱਡੀ ਜਿਹੜੀ ਮਨੀ ਅਰਨ ਕਰਨ ਵਾਲੀ ਇੰਡਸਟਰੀ ਜਿਹੜੀ ਹੈਗੀ ਆ, ਉਹ ਬੱਚਿਆਂ ਦੀ ਸਮਗਲਿੰਗ ਵਾਲੀ ਇੰਡਸਟਰੀ ਹੈ। ਜੈਫਰੀ ਐਪਸਟੀਨ ਦੇ ਕੇਸ 'ਚ ਇਹੀ ਚੀਜ਼ FBI ਦੇ ਹਜ਼ਾਰਾਂ 'ਚ ਗਵਾਹ ਟ੍ਰਾਇਲ ਕੀਤੇ, ਯਾਨੀ ਕੋਰਟ ਦੇ ਵਿੱਚ ਪੇਸ਼ ਹੋਏ, ਜਿਨ੍ਹਾਂ ਨੇ ਦੱਸਿਆ ਕਿ ਜੈਫਰੀ ਐਪਸਟੀਨ ਜਿਹੜਾ ਸੀਗਾ ਉਹ ਛੋਟੇ ਛੋਟੇ ਬੱਚਿਆਂ ਨੂੰ ਬੜੇ ਬੜੇ ਇਹੋ ਜਿਹੇ ਕੈਪੀਟਲਿਸਟਾਂ ਕੋਲ ਜਾਂ ਬੜੇ ਇਹੋ ਜਿਹੇ ਧਨਾਢ ਲੋਕਾਂ ਦੇ ਕੋਲ ਸਪਲਾਈ ਕਰਦਾ ਸੀਗਾ। ਉਹ ਛੋਟੇ ਛੋਟੇ ਬੱਚਿਆਂ ਨੂੰ ਲਾਲਚ ਦਿੱਤਾ ਜਾਂਦਾ ਸੀ ਵੀ ਅਸੀਂ ਤੁਹਾਨੂੰ $500 ਦਵਾਂਗੇ, ਬਸ ਇੱਕ ਬੁੜੇ ਦੀ ਜਾ ਕੇ ਮਸਾਜ ਕਰਨੀ ਹੈ ਨਾ। ਉਹ ਛੋਟੀਆਂ ਛੋਟੀਆਂ ਉਮਰ ਦੀਆਂ ਕੁੜੀਆਂ, 10 ਤੋਂ 15 ਸਾਲ ਦੀ ਉਮਰ ਦੀਆਂ ਕੁੜੀਆਂ ਨੂੰ, ਉਹਦੀ ਗਰਲਫ੍ਰੈਂਡ ਵੀ ਵਿੱਚ ਇਹਦੇ ਸ਼ਾਮਲ ਸੀ ਜਿਹਦਾ ਨਾਮ ਗਲੇਨ ਮੈਕਸਵੈਲ ਹੈ। ਉਹ ਗਲੇਨ ਮੈਕਸਵੈਲ ਪਰਚਾ ਲੈਂਦੀ ਸੀ ਉਹਨਾਂ ਕੁੜੀਆਂ ਨੂੰ। ਕਿਸੇ ਕੁੜੀ ਨੇ ਵਿਚਾਰੀ ਨੇ ਕੋਈ ਆਈਫੋਨ ਦੇ ਲਾਲਚ 'ਚ, ਕੋਈ ਡਰੈਸ ਮਹਿੰਗੀ ਦੇ ਲਾਲਚ 'ਚ, ਕੋਈ ਆਪਣੀ ਨਾਲ ਦੀਆਂ ਕਲਾਸ ਫੈਲੋ ਛੇੜਦੀਆਂ ਹੁੰਦੇ ਨੇ, ਆਪਣੇ ਬੱਚੇ ਇੱਕ ਦੂਸਰੇ ਨੂੰ ਮਿਹਣੇ ਮਾਰਨ ਲੱਗ ਜਾਂਦੇ ਨੇ ਵੀ ਇਹਦਾ ਪਿਓ ਤਾਂ ਗਰੀਬ ਹੈ ਜਾਂ ਇਹਦਾ ਪਿਓ ਤਾਂ ਰੇਹੜੀ ਲਾਉਂਦਾ ਜਾਂ ਇਹਦਾ ਪਿਓ ਰਿਕਸ਼ਾ ਚਲਾਉਂਦਾ। ਤਾਂ ਉਹ ਇਸ ਤਰ੍ਹਾਂ ਨਾਲ ਵਿਚਾਰੇ ਬੱਚੇ ਜਿਹੜੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਗੁੱਸਾ, ਉਹਨਾਂ ਨੂੰ ਥੋੜੀ ਸਹੀ ਗਲਤ ਦਾ ਫਰਕ ਪਤਾ ਹੁੰਦਾ ਉਸ ਉਮਰ 'ਚ, ਉਹ ਉਸ ਗਲਤ ਰਾਹ ਤੇ ਪੈ ਗਈਆਂ ਵੀ ਹਾਂ ਕੀ ਹੈ, ਇੱਕ ਬੁੜੇ ਦੀ ਮਾਲਿਸ਼ ਹੀ ਕਰਨੀ ਆ ਅੱਧਾ ਘੰਟਾ, ਹਨਾ, ਤਾਂ ਅਸੀਂ ਜਿਹੜਾ ਇਹਦੇ ਬਦਲੇ $500 ਮਿਲ ਰਹੇ ਨੇ। ਤਾਂ ਉਹ ਲਾਲਚ 'ਚ ਆ ਕੇ ਉਸ ਜਗ੍ਹਾ ਤੇ ਜਾ ਕੇ ਕਈ ਵਾਰੀ ਉਹ ਇੱਕ ਲਿਟਲ ਸੈਂਟ ਜੇਮਸ ਨਾਮ ਦੇ ਆਈਲੈਂਡ ਉਹਨੇ ਖਰੀਦਿਆ ਹੋਇਆ ਕੈਰੀਬੀਅਨ ਦੇ ਵਿੱਚ ਆਪਦਾ, little Saint James island, check ਕਰ ਲਿਓ ਵੀ ਕਿੱਥੇ ਆ। ਤਾਂ ਉਹ ਉੱਥੇ ਲੈ ਕੇ ਜਾਂਦਾ ਸੀ। ਈਵਨ ਉੱਥੇ ਉਹਨਾਂ ਨੇ ਸ਼ੈਤਾਨ ਦਾ ਮੰਦਿਰ ਵੀ ਬਣਾਇਆ ਹੋਇਆ ਇੱਕ, ਤਾਂ ਉਹਦੀਆਂ ਅਗਰ ਫੋਟੋਜ਼ ਇੰਟਰਨੈਟ ਤੇ ਜਿੰਨੀਆਂ ਅਵੇਲੇਬਲ ਨੇ, ਉਹ ਤੋਂ ਸ਼ੈਤਾਨ ਦੇ ਮੰਦਿਰ ਦਾ ਵੀ ਪਤਾ ਲੱਗਦਾ ਵੀ ਹਾਂ ਜਿਹੜੀਆਂ ਸੈਟੇਲਾਈਟ ਪਿਕਚਰਸ ਨੇ। ਤਾਂ ਫਿਰ ਉਹਦੇ ਤੇ ਕੇਸ ਚੱਲਿਆ, ਉਹ ਗਵਾਹਾਂ ਹਜ਼ਾਰਾਂ ਚ ਗਵਾਹ ਆਏ ਜੇ ਸਾਹਮਣੇ ਆਏ। ਸੋ ਉਹ ਇਹੋ ਜਿਹੇ ਬੰਦੇ ਜਿਹੜੇ ਬੱਚਿਆਂ ਦਾ ਵਪਾਰ ਕਰਦੇ ਨੇ, ਉਹ ਤੁਹਾਨੂੰ ਕੀ ਲੱਗਦਾ ਹੈ ਵੀ ਆਮ ਰਸਤਿਆਂ ਦੇ ਥਰੂ ਕਰਦੇ ਹੋਣੇ? ਬਿਲਕੁਲ ਨਹੀਂ। ਉਹ ਸਾਰੇ ਦੇ ਸਾਰੇ ਅਹੀਆਂ ਜਿਹੀਆਂ ਅੰਡਰਗਰਾਉਂਡ ਸੀਕ੍ਰੇਟ ਟਨਲਸ ਦੇ ਥਰੂ ਹੁੰਦੇ ਆ ਜਾਂ ਕੋਈ ਬਣੀਆਂ ਬਣਾਈਆਂ ਪੁਰਾਣੀਆਂ ਕੇਵਸ ਨੇ। ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਗਵਰਨਮੈਂਟ ਨੂੰ, ਮਿਲਟਰੀਜ਼ ਨੂੰ ਪਤਾ ਹੁੰਦਾ ਵੀ ਕਿਸੇ ਦੇਸ਼ 'ਚ ਕਿਸ ਕਿਸ ਜਗ੍ਹਾ ਤੇ, ਕਿਉਂਕਿ ਕੋਈ ਨਾ ਕੋਈ ਬੰਦੇ ਦੇ ਉਹ ਚੀਜ਼ ਸੰਪਰਕ 'ਚ ਆ ਜਾਂਦੀ ਹੈ ਤਾਂ ਉਹਨੂੰ ਡਰਾ ਧਮਕਾ ਕੇ ਚੁੱਪ ਕਰਾ ਦਿੱਤਾ ਜਾਂਦਾ। ਕਈ ਇੱਕ ਮੰਗਤਾ ਸੀਗਾ ਜਿਹੜਾ US ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਇੱਕ ਨਾ ਉਹਦੇ ਵਿੱਚੋਂ ਮਤਲਬ ਸੀਵੇਜ ਦੇ ਵਿੱਚੋਂ ਐਦਾਂ ਦੀ ਇੱਕ ਬਹੁਤ ਵੱਡੀ ਕੇਵ ਜਾਂ ਟਨਲ ਮਿਲੀ ਸੀਗੀ। ਤਾਂ ਉਹ ਉੱਥੇ ਭਟਕ ਰਿਹਾ ਸੀਗਾ, ਕੂੜਾ ਕਬਾੜਾ ਆਪਦਾ ਉਹ ਇਕੱਠਾ ਕਰਦਾ ਹੁੰਦਾ ਸੀ ਉੱਥੇ, ਜਿਵੇਂ ਆਪਣੇ ਉਰੇ ਕੂੜਾ ਇਕੱਠਾ ਕਰਨ ਵਾਲੇ ਬਜ਼ੁਰਗ ਵਗੈਰਾ ਹੁੰਦੇ ਨੇ ਜਾਂ ਮੰਗਤੇ ਹੁੰਦੇ ਨੇ, ਤਾਂ ਉਹ ਇਕੱਠਾ ਕਰਦਾ ਸੀਗਾ। ਤਾਂ ਉਹ ਇੱਕਦਮ ਜਿਹੜਾ ਉਹਦਾ ਪੈਰ ਫਿਸਲ ਗਿਆ, ਉਹ ਟੋਏ 'ਚ ਗਿਰ ਗਿਆ। ਉਹ ਇਹੋ ਜਿਹੀ ਜਗ੍ਹਾ ਜਿੱਥੇ ਜਿਹਨੂੰ ਉਹਨੇ ਕਦੇ ਦੇਖਿਆ ਨਹੀਂ ਸੀਗਾ, ਅਜੀਬੋ ਗਰੀਬ ਇਹੋ ਜਿਹੀ ਬਹੁਤ ਵੱਡੀ ਜਿਹੜੀ ਹੈ ਟਨਲ ਬਣੀ ਹੋਈ ਸੀ। ਫਿਰ ਉਹਨਾਂ ਨੇ ਜਿਹੜਾ ਉਹਨੇ ਬਾਹਰ ਜਾ ਕੇ ਕਿਸੇ ਨੂੰ ਦੱਸਿਆ, ਹੌਲੀ ਹੌਲੀ ਰੌਲਾ ਪੈ ਗਿਆ, ਤਾਂ ਉਹ ਮਿਲਟਰੀ ਨੇ ਫਿਰ ਉਹ ਜਗ੍ਹਾ ਸੀਲ ਕਰਕੇ ਚੈੱਕ ਕੀਤਾ, ਤਾਂ ਉਹ ਵਰਲਡ ਵਾਰ ਤੋਂ ਪਹਿਲਾਂ ਦੇ ਟਾਈਮ ਦੀ ਜਿਹੜੀ ਹੈ ਪਾਇਆ ਗਿਆ ਵੀ ਉਹ ਟਨਲ ਸੀਗੀ। ਇਸ ਤਰ੍ਹਾਂ ਦੀਆਂ ਬਹੁਤ ਨੇ, ਲੰਡਨ ਦੇ ਨੀਚੇ ਬਹੁਤ ਸਾਰੀਆਂ ਇਦਾਂ ਦੀਆਂ ਟਨਲਸ ਨੇ ਜਿਹਨੂੰ ਆਮ ਲੋਕਾਂ ਤੋਂ ਲੁਕੋ ਕੇ ਰੱਖਿਆ ਜਾਂਦਾ ਏ। ਤਾਂ ਦੁਨੀਆ ਭਰ ਦੇ ਕੰਟਰੀਜ਼ ਦੇ ਵਿੱਚ ਐਸੀਆਂ ਟਨਲਸ ਨੇ। ਸੋ ਇਹਨਾਂ ਟਨਲਸ ਦੇ ਬਾਰੇ ਤਾਂ ਆਪਾਂ ਗੱਲ ਕੀਤੀ ਆ ਵੀ ਜਿੰਨੇ ਊਟ ਪਟਾਂਗ 2 ਨੰਬਰ ਦੇ ਕਾਰੋਬਾਰ ਹੁੰਦੇ ਨੇ, ਜਿਨ੍ਹਾਂ ਨੂੰ ਲੋਕਾਂ ਤੋਂ ਲੁਕੋ ਕੇ ਰੱਖਿਆ ਜਾਂਦਾ ਆਮ ਨਾਗਰਿਕ ਤੋਂ, ਉਹ ਸਾਰੇ ਇਹਨਾਂ ਟਨਲਸ ਦੇ ਥਰੂ ਕੀਤੇ ਜਾਂਦੇ ਨੇ। ਤੇ ਇਹਨਾਂ ਟਨਲਸ ਦੇ ਈਵਨ ਕਿ ਠੇਕੇ ਵੀ ਦਿੱਤੇ ਜਾਂਦੇ ਨੇ ਵੱਡੀਆਂ ਵੱਡੀਆਂ। ਫਿਰ ਐਡੇ ਐਡੇ ਠੇਕੇ ਦੇਣ ਦੀ ਕੀ ਲੋੜ ਹੈ ਐਡੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੂੰ, ਅਗਰ ਇਹਨਾਂ ਟਨਲਸ ਦੇ ਥਰੂ ਕੋਈ 2 ਨੰਬਰ ਦੇ ਕਾਰੋਬਾਰ ਹੀ ਨਹੀਂ ਹੁੰਦੇ ਜਾਂ ਕੁਝ ਗਲਤ ਹੀ ਨਹੀਂ ਹੁੰਦਾ? ਸੋ ਆਮ ਇਨਸਾਨ ਨੂੰ ਇਹ ਗੱਲ ਦੀ ਕਿਤੇ ਨਾ ਕਿਤੇ ਨਿਗਾਹ ਰੱਖਣੀ ਚਾਹੀਦੀ ਆ, ਅਟੈਂਸ਼ਨ ਰੱਖਣੀ ਚਾਹੀਦੀ ਆ ਵੀ ਇਹੋ ਜਿਹਾ ਕੁਝ ਆਲੇ ਦੁਆਲੇ 'ਚ ਕੀ ਵਾਪਰ ਰਿਹਾ। ਬਹੁਤ ਕੁਝ ਇਹੋ ਜਿਹਾ ਵਾਪਰਦਾ ਹੁੰਦਾ ਜਿਹਦੇ ਤੇ ਸਾਡਾ ਧਿਆਨ ਰੱਖਣਾ ਬਣਦਾ ਹੁੰਦਾ। ਇਹਨੂੰ ਆਪਾਂ, ਇਹੋ ਜਿਹੇ ਬੰਦੇ ਨੂੰ ਆਪਾਂ ਕੰਸਪੀਰੇਸੀ ਥਿਅਰਿਸਟ ਨਹੀਂ ਕਹਿ ਸਕਦੇ, ਉਹਨੂੰ ਆਪਾਂ ਕਹਾਂਗੇ ਪੇ ਅਟੈਂਸ਼ਨਿਸਟ, ਯਾਨੀ ਜਿਹੜਾ ਧਿਆਨ ਰੱਖਦਾ ਹੈ ਇਹੀਆਂ ਜਿਹੀਆਂ ਗੱਲਾਂ ਤੇ, ਚਾਹੇ ਉਹਨੂੰ ਵੇਟ ਕਰਨੀ ਪਵੇ, ਪੇਸ਼ੈਂਸ ਰੱਖਣੀ ਪਵੇ, ਉਹ ਕੜੀ ਦੇ ਨਾਲ ਕੜੀ ਜੋੜਦਾ ਚਲਾ ਜਾਂਦਾ ਹੈ ਜ਼ਿੰਦਗੀ ਦੇ ਵਿੱਚ ਨਾ, ਕਿ ਵੀ ਕਿੰਨੇ ਸਾਲ ਪਹਿਲਾਂ ਇੱਕ ਗੱਲ ਪਤਾ ਲੱਗੀ ਸੀ, ਕੁਛ ਇੱਕ ਅਖਬਾਰ ਚੋਂ ਖਬਰ ਪਤਾ ਲੱਗੀ, ਫਿਰ ਇੱਕ ਕੋਈ ਮੀਡੀਆ ਤੇ ਕੋਈ ਖਬਰ ਆਈ, ਫਿਰ ਕੋਈ ਨੈਸ਼ਨਲ ਮੀਡੀਆ ਤੇ ਆ ਗਈ, ਫਿਰ ਕੋਈ ਸੋਸ਼ਲ ਮੀਡੀਆ ਤੇ ਆ ਗਈ। ਉਹ ਸਾਰੀਆਂ ਕੜੀਆਂ ਨੂੰ ਆਪਸ 'ਚ ਜੋੜ ਕੇ ਇਸ ਤਰ੍ਹਾਂ ਉਹ ਆਪਣੀ ਖੋਜ ਨੂੰ ਜਾਰੀ ਰੱਖਦਾ ਬੰਦਾ, ਉਹਨੂੰ ਕਹਿੰਦੇ ਆ ਆਪਾਂ ਪੇ ਅਟੈਂਸ਼ਨਿਸਟ, ਯਾਨੀ ਧਿਆਨ ਦਿੰਦਾ ਉਹ ਗੱਲਾਂ ਵੱਲ, ਜਦ ਕਿ ਆਮ ਲੋਕ ਉਹਨੂੰ ਕੀ ਹੁੰਦਾ, ਉਹ ਤਾਂ ਊਂ ਹੀ ਮਾਰੀ ਜਾਂਦੇ ਨੇ, ਐਂ ਕਹਿ ਕੇ ਰਿਜੈਕਟ ਕਰ ਦਿੰਦਾ। ਤਾਂ ਵੀਰੋ ਇੱਕ ਗੱਲ ਦੱਸੋ ਵੀ ਜਿਹੜੀ ਜੈਫਰੀ ਐਪਸਟੀਨ ਦੇ ਮਾਮਲੇ 'ਚ ਉਹ ਔਰਤ ਵਿਚਾਰੀ ਸਾਹਮਣੇ ਆਈ, ਉਹਨੇ ਬੜਾ ਰੌਲਾ ਪਾਇਆ ਸੀ ਅੱਜ ਤੋਂ 15 ਤੋਂ 20 ਸਾਲ ਪਹਿਲਾਂ, ਤਾਂ ਉਹਦੀ ਗੱਲ ਕਿਸੇ ਨੇ ਨਹੀਂ ਸੀ ਮੰਨੀ, ਕਿਹਾ ਸੀ ਕੋਈ ਤਾਂ ਊਂ ਹੀ ਕੰਸਪੀਰੇਸੀ ਥਿਅਰੀ ਬਣਾਈ ਜਾਂਦੀ ਆ ਆਪਦੇ ਕੋਲੋਂ ਹੀ, ਸਾਜ਼ਿਸ਼ਕਾਰ ਮਤਲਬ ਥਿਅਰੀ ਸਿਧਾਂਤ ਘੜ ਲਿਆ ਇਹਨੇ ਤਾਂ। ਪਰ ਉਹ ਜਦੋਂ ਉਹਦੀਆਂ ਗੱਲਾਂ ਜਦੋਂ ਕੋਰਟ ਦੇ ਵਿੱਚ ਇੰਨੇ ਗਵਾਹ ਸਾਹਮਣੇ ਆਏ ਵੀ ਇੱਕ ਇੱਕ ਕਰਕੇ ਵੀ ਬਹੁਤ ਸਾਰੀਆਂ ਕੁੜੀਆਂ ਨੇ ਕਿਹਾ ਵੀ ਮੇਰੇ ਨਾਲ ਵੀ ਇਦਾਂ ਹੋਇਆ, ਮੇਰੇ ਨਾਲ ਵੀ, ਮੇਰੇ ਨਾਲ ਵੀ, ਮੇਰੇ ਨਾਲ ਵੀ, ਤਾਂ ਇਦਾਂ ਜਦੋਂ ਇੰਨੀਆਂ ਔਰਤਾਂ ਸਾਹਮਣੇ ਆ ਗਈਆਂ, FBI ਨੇ ਉੱਤੇ ਕੇਸ ਚਲਾਇਆ, ਉਸ ਕੇਸ 'ਚ ਉਹਨੂੰ ਸਜ਼ਾ ਹੋਈ ਜੈਫਰੀ ਐਪਸਟੀਨ ਨੂੰ ਤੇ ਗਲੈਨ ਮੈਕਸਵੈਲ ਨੂੰ, ਉਹਦੀ ਗਰਲਫ੍ਰੈਂਡ ਨੂੰ। ਤਾਂ ਫਿਰ ਕੀ ਐਸੇ ਲੋਕਾਂ ਨੇ ਕੈਮਰੇ ਸਾਹਮਣੇ ਆਪਦੇ ਮੂੰਹ ਤੇ 10-10 ਚਪੇੜਾਂ ਮਾਰੀਆਂ ਸੀਗੀਆਂ? ਨਹੀਂ ਨਾ ਮਾਰੀਆਂ। ਸੋ ਇਹੋ ਜਿਹੀਆਂ ਚੀਜ਼ਾਂ ਤੇ ਧਿਆਨ ਰੱਖਣਾ ਚਾਹੀਦਾ ਹੁੰਦਾ, ਠੀਕ ਆ, ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਇਹਨਾਂ ਚੀਜ਼ਾਂ ਦੇ ਸਾਫ਼ ਸਬੂਤ ਵੀ ਮਿਲ ਜਾਂਦੇ ਹੁੰਦੇ ਨੇ। ਸੋ ਸਾਰੇ ਵੀਰ ਆਪਣੇ ਪੇਜ ਨੂੰ ਫੋਲੋ ਕਰਨਾ ਤੇ ਹੋਰ ਵੱਧ ਤੋਂ ਵੱਧ ਵੀਰਾਂ ਨੂੰ ਇਹਦੇ ਨਾਲ ਜੋੜਨਾ ਜਿਨ੍ਹਾਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਇੰਟਰਸਟ ਹੋਵੇ। Adrishyam(ਪੰਜਾਬੀ) ਦੇ ਨਾਮ ਨਾਲ ਆਪਣਾ ਚੈਨਲ ਜਿਹੜਾ ਹੈਗਾ YouTube ਤੇ ਹੈ, ਆਪਣਾ ਜਿਹੜਾ ਪੇਜ ਹੈ ਉਹਦਾ ਨਾਮ Adrishyam ਹੈ, ਆਪਣਾ ਪ੍ਰੋਫਾਈਲ ਜਿਹੜਾ Adrishyam Adrishyam ਦੇ ਨਾਮ ਨਾਲ ਹੈ। ਸੋ ਵੱਧ ਤੋਂ ਵੱਧ ਵੀਰ ਜੁੜੋ ਤੇ ਤਾਂ ਕਿ ਮੇਰਾ ਹੌਸਲਾ ਵਧੇ ਤੇ ਆਪਾਂ ਬਕਾਇਦਾ ਸਕ੍ਰਿਪਟਡ ਵੱਡੀਆਂ ਵੀਡੀਓਜ਼ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ। Thank you ਜੀ, ਸ਼ੁਕਰੀਆ ਬਹੁਤ ਬਹੁਤ।